ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੇ ਬਦਲਾਅ ਨਜ਼ਰ ਆ ਰਹੇ ਨੇ, ਪੂਰੀ ਜਾਣਕਾਰੀ ਲਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਹਾਂ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਮੌਸਮ ਦੇ ਵਿੱਚ ਹੁਣ ਕਿਸ ਤਰ੍ਹਾਂ ਦੇ ਬਦਲਾਅ ਨਜ਼ਰ ਆ ਰਹੇ ਨੇ? ਕੱਲ ਮੌਸਮ ਸ਼ਾਮ ਨੂੰ ਥੋੜਾ ਚੇਂਜ ਹੋਇਆ ਸੀਗਾ, ਅੱਗੇ ਹੁਣ ਮੌਸਮ ਕਿਸ ਤਰ੍ਹਾਂ ਦਾ ਰਹੇਗਾ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 33.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 16.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜਾ ਰਾਤ ਔਰ ਦਿਨ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਰਾਤ ਦਾ ਟੈਂਪਰੇਚਰ ਲਗਭਗ 1 ਡਿਗਰੀ ਸੈਂਟੀਗ੍ਰੇਡ ਔਰ ਦਿਨ ਦਾ ਟੈਂਪਰੇਚਰ ਲਗਭਗ 2 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ। ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਅਸੀਂ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ, ਪਰ ਇਹਦੇ ਨਾਲ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਵਾਧਾ ਆਬਜ਼ਰਵ ਕਰ ਸਕਦੇ ਹਾਂ ਔਰ IMD ਵੱਲੋਂ ਵੀ ਆਉਣ ਵਾਲੇ 3 ਦਿਨਾਂ ਵਾਸਤੇ ਜਿਹੜਾ ਹੀਟ ਵੇਵ ਕੰਡੀਸ਼ਨਸ ਕਿਤੇ ਕਿਤੇ ਹੋਣ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਰਾਤ ਨੂੰ ਮੌਸਮ ਥੋੜਾ ਜਿਹਾ ਬਦਲਿਆ ਸੀਗਾ, ਤੇਜ਼ ਹਵਾਵਾਂ ਚੱਲੀਆਂ ਸੀਗੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਕੁਝ ਦੇਖਣ ਨੂੰ ਮਿਲੇਗਾ?
ਜੀ, ਕਿਉਂਕਿ ਜਦੋਂ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ, ਥੋੜ੍ਹੀਆਂ ਕਨਵੈਕਸ਼ਨ ਐਕਟੀਵਿਟੀਜ਼ ਵੱਧ ਜਾਂਦੀਆਂ ਨੇ, ਸੋ ਤੇਜ਼ ਹਵਾਵਾਂ ਵਿੱਚ ਵਿੱਚ ਹੁੰਦੀਆਂ ਨੇ, ਬਟ ਐਜ਼ it is ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੈਗੀ, ਕੋਈ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾ ਨਹੀਂ ਹੈ। ਕੰਡੀਸ਼ਨਸ ਕਲੀਅਰ ਔਰ ਡਰਾਈ ਹੀ ਰਹਿ ਸਕਦੀਆਂ ਨੇ, ਪਰ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਰਾਈਜ਼ ਆਬਜ਼ਰਵ ਕਰ ਸਕਦੇ ਹਾਂ।
3 ਦਿਨ ਦਾ ਤੁਸੀਂ ਅਲਰਟ ਜਿਵੇਂ ਜਾਰੀ ਕੀਤਾ ਵਾ, ਇਹ 3 ਦਿਨ ਅਲਰਟ ਜਾਰੀ ਰਹੇਗਾ ਕਿ ਕਿਸ ਤਰ੍ਹਾਂ ਮੌਸਮ?
ਜੀ, 5 ਤੋਂ 7 ਤਰੀਕ ਦੇ ਵਿੱਚ IMD ਵੱਲੋਂ ਜਿਹੜਾ yellow alert heat wave condition ਵਾਸਤੇ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਆਈਸੋਲੇਟਿਡ ਪਲੇਸਿਸ ਤੇ ਕਿਤੇ ਕਿਤੇ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ।
ਖੇਤੀਬਾੜੀ ਸੂਬਾ ਪੰਜਾਬ, ਫਸਲਾਂ ਨੂੰ ਲੈ ਕੇ ਮੌਸਮ ਕਿਸ ਤਰ੍ਹਾਂ ਰਹੇਗਾ?
ਹਾਂਜੀ, ਜੇ ਅਸੀਂ ਮੇਨ ਰੱਬੀ ਕ੍ਰੌਪਸ ਦੇਖੀਏ, ਜਿਵੇਂ ਵੀਟ ਤੇ ਹੋਰ ਕ੍ਰੌਪਸ ਨੇ, ਉਹ ਤਾਂ ਆਲਮੋਸਟ ਪੱਕ ਚੁੱਕੀਆਂ ਨੇ ਤੇ ਉਹਨਾਂ ਦੀ ਹਾਰਵੈਸਟਿੰਗ ਵੀ ਹੁਣ ਸਟਾਰਟ ਹੋਣ ਜਾ ਰਹੀ ਹੈ। ਸੋ ਉਹਨਾਂ ਤੇ ਤਾਂ ਅਸੀਂ ਇਹਦਾ ਤਾਂ ਕੋਈ ਅਸਰ ਨਹੀਂ ਕਹਿ ਸਕਦੇ, ਪਰ ਹੋਰ ਜਿਹੜੇ ਫਾਰਮਰਸ ਫਲਾਂ ਜਾਂ ਸਬਜ਼ੀਆਂ ਦੀ ਖੇਤੀ ਕਰਦੇ ਨੇ, ਉਹਨਾਂ ਨੇ ਜ਼ਰੂਰ ਹਲੇ ਜਿਹੜਾ ਖੇਤਾਂ ਦੇ ਵਿੱਚ ਫਸਲਾਂ ਲਾਈਆਂ ਹੋਈਆਂ ਨੇ, ਸੋ ਉਹਨਾਂ ਦਾ ਫਾਰਮਰਸ ਨੂੰ ਖਾਸ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਉਹਦੀ ਦੇਖ ਰੇਖ ਕਰਦੇ ਰਹਿਣਾ ਚਾਹੀਦਾ ਔਰ ਜਦੋਂ ਉਹਨਾਂ ਨੂੰ ਲੱਗੇ ਕਿ ਹੀਟ ਸਟ੍ਰੈਸ ਹੋ ਰਿਹਾ ਤਾਂ ਹਲਕਾ ਪਾਣੀ ਜ਼ਰੂਰ ਕ੍ਰੌਪ ਨੂੰ ਲਾ ਦੇਣਾ ਚਾਹੀਦਾ।
ਸਿਹਤ ਦਾ ਅਸੀਂ ਕਿਸ ਤਰ੍ਹਾਂ ਧਿਆਨ ਰੱਖ ਸਕਦੇ ਹਾਂ? ਜਿਵੇਂ ਤੁਸੀਂ ਦੱਸਿਆ ਹੀਟ ਵੇਵ ਪੈਣੀ ਹੈ, ਖਾਣ ਪੀਣ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਪਣਾ ਧਿਆਨ ਰੱਖ ਸਕਦੇ
ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਐਕਸਪੈਕਟਡ ਨੇ ਔਰ ਵੈਸੇ ਵੀ ਹੁਣ ਗ੍ਰੈਜੂਅਲੀ ਟੈਂਪਰੇਚਰ ਰਾਈਜ਼ ਹੋਣਾ, ਕਿਉਂਕਿ ਗਰਮੀ ਦਾ ਸੀਜ਼ਨ ਸਟਾਰਟ ਹੋ ਚੁੱਕਿਆ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਸਾਰਿਆਂ ਨੂੰ ਹੀ ਅਵੋਇਡ ਕਰਨਾ ਚਾਹੀਦਾ ਔਰ ਇਹਦੇ ਨਾਲ ਨਾਲ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਜ਼ਰੂਰ ਲੈਂਦੇ ਰਹਿਣਾ ਚਾਹੀਦਾ।
ਹਾਂ? ਤਾਂ ਬਿਲਕੁਲ ਇਹ ਸਨ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ, ਜਿਵੇਂ ਮੌਸਮ ਦੀ ਜਾਣਕਾਰੀ ਦਿੱਤੀ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਜਿਹੜੀ ਆ ਚੱਲੇਗੀ ਪੰਜਾਬ ਦੇ ਵਿੱਚ, ਯੈਲੋ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ। ਕਿਸ ਤਰ੍ਹਾਂ ਦੇ ਬਦਲਾਅ ਨਜ਼ਰ ਆ ਰਹੇ ਨੇ? ਕੱਲ ਮੌਸਮ ਸ਼ਾਮ ਨੂੰ ਥੋੜਾ ਚੇਂਜ ਹੋਇਆ ਸੀਗਾ, ਅੱਗੇ ਹੁਣ ਮੌਸਮ ਕਿਸ ਤਰ੍ਹਾਂ ਦਾ ਰਹੇਗਾ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 33.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 16.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਤੁਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜਾ ਰਾਤ ਔਰ ਦਿਨ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਰਾਤ ਦਾ ਟੈਂਪਰੇਚਰ ਲਗਭਗ 1 ਡਿਗਰੀ ਸੈਂਟੀਗ੍ਰੇਡ ਔਰ ਦਿਨ ਦਾ ਟੈਂਪਰੇਚਰ ਲਗਭਗ 2 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ। ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਅਸੀਂ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ, ਪਰ ਇਹਦੇ ਨਾਲ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਵਾਧਾ ਆਬਜ਼ਰਵ ਕਰ ਸਕਦੇ ਹਾਂ ਔਰ IMD ਵੱਲੋਂ ਵੀ ਆਉਣ ਵਾਲੇ 3 ਦਿਨਾਂ ਵਾਸਤੇ ਜਿਹੜਾ ਹੀਟ ਵੇਵ ਕੰਡੀਸ਼ਨਸ ਕਿਤੇ ਕਿਤੇ ਹੋਣ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਰਾਤ ਨੂੰ ਮੌਸਮ ਥੋੜਾ ਜਿਹਾ ਬਦਲਿਆ ਸੀਗਾ, ਤੇਜ਼ ਹਵਾਵਾਂ ਚੱਲੀਆਂ ਸੀਗੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਕੁਝ ਦੇਖਣ ਨੂੰ ਮਿਲੇਗਾ?
ਜੀ, ਕਿਉਂਕਿ ਜਦੋਂ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ, ਥੋੜੀਆਂ ਕਨਵੈਕਸ਼ਨ ਐਕਟੀਵਿਟੀਜ਼ ਵੱਧ ਜਾਂਦੀਆਂ ਨੇ, ਸੋ ਤੇਜ਼ ਹਵਾਵਾਂ ਵਿੱਚ ਵਿੱਚ ਹੁੰਦੀਆਂ ਨੇ, ਬਟ ਐਜ਼ it is ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੈਗੀ, ਕੋਈ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾ ਨਹੀਂ ਹੈ। ਕੰਡੀਸ਼ਨਸ ਕਲੀਅਰ ਔਰ ਡਰਾਈ ਹੀ ਰਹਿ ਸਕਦੀਆਂ ਨੇ, ਪਰ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਰਾਈਜ਼ ਆਬਜ਼ਰਵ ਕਰ ਸਕਦੇ ਹਾਂ।
3 ਦਿਨ ਦਾ ਤੁਸੀਂ ਅਲਰਟ ਜਿਵੇਂ ਜਾਰੀ ਕੀਤਾ ਵਾ, ਇਹ ਤਿੰਨੇ ਦਿਨ ਅਲਰਟ ਜਾਰੀ ਰਹੇਗਾ ਕਿ ਕਿਸ ਤਰ੍ਹਾਂ ਮੌਸਮ?
ਜੀ, 5 ਤੋਂ 7 ਤਰੀਕ ਦੇ ਵਿੱਚ IMD ਵੱਲੋਂ ਜਿਹੜਾ yellow alert heat wave condition ਵਾਸਤੇ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਆਈਸੋਲੇਟਿਡ ਪਲੇਸਿਸ ਤੇ ਕਿਤੇ ਕਿਤੇ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ।
ਖੇਤੀਬਾੜੀ ਸੂਬਾ ਪੰਜਾਬ, ਫਸਲਾਂ ਨੂੰ ਲੈ ਕੇ ਮੌਸਮ ਕਿਸ ਤਰ੍ਹਾਂ ਰਹੇਗਾ?
ਹਾਂਜੀ, ਜੇ ਅਸੀਂ ਮੇਨ ਰੱਬੀ ਕ੍ਰੌਪਸ ਦੇਖੀਏ, ਜਿਵੇਂ ਵੀਟ ਤੇ ਹੋਰ ਕ੍ਰੌਪਸ ਨੇ, ਉਹ ਤਾਂ ਆਲਮੋਸਟ ਪੱਕ ਚੁੱਕੀਆਂ ਨੇ ਤੇ ਉਹਨਾਂ ਦੀ ਹਾਰਵੈਸਟਿੰਗ ਵੀ ਹੁਣ ਸਟਾਰਟ ਹੋਣ ਜਾ ਰਹੀ ਹੈ। ਸੋ ਉਹਨਾਂ ਤੇ ਤਾਂ ਅਸੀਂ ਇਹਨਾਂ ਦਾ ਕੋਈ ਅਸਰ ਨਹੀਂ ਕਹਿ ਸਕਦੇ, ਪਰ ਹੋਰ ਜਿਹੜੇ ਫਾਰਮਰਸ ਫਲਾਂ ਜਾਂ ਸਬਜ਼ੀਆਂ ਦੀ ਖੇਤੀ ਕਰਦੇ ਨੇ, ਉਹਨਾਂ ਨੇ ਜ਼ਰੂਰ ਹਲੇ ਜਿਹੜਾ ਖੇਤਾਂ ਦੇ ਵਿੱਚ ਫਸਲਾਂ ਲਾਈਆਂ ਹੋਈਆਂ ਨੇ, ਸੋ ਉਹਨਾਂ ਦਾ ਫਾਰਮਰਸ ਨੂੰ ਖਾਸ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਉਹਦੀ ਦੇਖ ਰੇਖ ਕਰਦੇ ਰਹਿਣਾ ਚਾਹੀਦਾ ਔਰ ਜਦੋਂ ਉਹਨਾਂ ਨੂੰ ਲੱਗੇ ਕਿ ਹੀਟ ਸਟ੍ਰੈਸ ਹੋ ਰਿਹਾ ਤਾਂ ਹਲਕਾ ਪਾਣੀ ਜ਼ਰੂਰ ਕ੍ਰੌਪ ਨੂੰ ਲਾ ਦੇਣਾ ਚਾਹੀਦਾ।
ਸਿਹਤ ਦਾ ਅਸੀਂ ਕਿਸ ਤਰ੍ਹਾਂ ਧਿਆਨ ਰੱਖ ਸਕਦੇ ਹਾਂ? ਜਿਵੇਂ ਤੁਸੀਂ ਦੱਸਿਆ ਹੀਟ ਵੇਵ ਪੈਣੀ ਹੈ, ਖਾਣ ਪੀਣ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਪਣਾ ਧਿਆਨ ਰੱਖ ਸਕਦੇ
ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਐਕਸਪੈਕਟਡ ਨੇ ਔਰ ਵੈਸੇ ਵੀ ਹੁਣ ਗ੍ਰੈਜੂਅਲੀ ਟੈਂਪਰੇਚਰ ਰਾਈਜ਼ ਹੋਣਾ, ਕਿਉਂਕਿ ਗਰਮੀ ਦਾ ਸੀਜ਼ਨ ਸਟਾਰਟ ਹੋ ਚੁੱਕਿਆ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਸਾਰਿਆਂ ਨੂੰ ਹੀ ਅਵੋਇਡ ਕਰਨਾ ਚਾਹੀਦਾ ਔਰ ਇਹਦੇ ਨਾਲ ਨਾਲ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਜ਼ਰੂਰ ਲੈਂਦੇ ਰਹਿਣਾ ਚਾਹੀਦਾ।
ਤਾਂ ਬਿਲਕੁਲ ਇਹ ਸਨ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ, ਜਿਵੇਂ ਮੌਸਮ ਦੀ ਜਾਣਕਾਰੀ ਦਿੱਤੀ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਜਿਹੜੀ ਆ ਚੱਲੇਗੀ, ਪੰਜਾਬ ਦੇ ਵਿੱਚ ਯੈਲੋ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ।